ਪੱਲੀਆਂ ਜੋੜੀ ਬੈਠੇ ਆ ਯਾਰ। ਆਹ ਸੀਵਰਾਂ ਵਾਲੇ ਪਾਈਪ ਪਏ ਆ। ਭਈਆ ਇਧਰ ਕੋ ਕਰਨਾ ਯਾਰ, ਇਧਰ ਦਿਖਾਣਾ। ਇੱਥੇ ਦੀਪ ਸਿੱਧੂ ਰਹਿੰਦਾ ਹੁੰਦਾ ਸੀ। ਆ ਬਿਹਾਰੀ ਬੰਦੇ ਚੰਗੇ ਆ ਯਾਰ ਤੁਹਾਡੇ ਤੋਂ। ਤਰੀਕ ਦੀ ਰਾਤ ਨੂੰ ਸਟੇਜ ਤੇ ਮੌਜੂਦ ਸੀ ਨਾ, ਉਹਨਾਂ ਨੂੰ ਪੁੱਛਿਓ, ਉਹਨਾਂ ਨੂੰ ਦੀਪ ਸਿੱਧੂ ਦਾ ਕਿਰਦਾਰ ਪੁੱਛਿਓ। ਦੀਪ ਸਿੱਧੂ ਦਾ ਕਿਰਦਾਰ, ਸਰਕਾਰ ਤਾਂ ਅੱਜ ਮੇਰੇ ਪਿੱਛੇ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾ, ਸਰਕਾਰ ਨੇ ਮੇਰੇ ਪਿੱਛੇ ਬੰਦੇ ਲਾ ਦੇਣੇ ਆ ਵੀ ਕਿਸੇ ਵੀ ਢੰਗ 'ਚ। ਦੀਪ ਸਿੱਧੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਵੀ, ਹਨਾ, ਤੇ ਉਹਨਾਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਹ ਗੱਲ ਕਹਿ ਸਕਦਾ ਵੀ ਦੀਪ ਸਿੱਧੂ ਬੀਜੇਪੀ ਵੱਲੋਂ ਪਲਾਂਟਡ ਨਹੀਂ ਸੀ। ਦੀਪ ਸਿੱਧੂ ਨੇ ਹਮੇਸ਼ਾ ਹੀ ਸਿੱਖਾਂ ਦੀ, ਆਪਦੇ ਬੰਦਿਆਂ ਦੀ ਹਮੇਸ਼ਾ।
ਕੁਛ ਨਾ ਡਾਇਰੀ ਦੇ ਪੰਨਿਆਂ ਦੇ ਵੀ ਮੇਚ ਨਹੀਂ ਆਉਂਦੇ ਐਸਐਸਪੀ ਸਾਹਿਬ, ਤੇ ਕੁਛ ਇਰਾਦੇ ਅੰਬਰ ਵੀ ਛੇਕ ਦਿੰਦੇ ਆ।
ਹਰ ਉਮਰ ਲਿਖਾ ਕੇ ਥੋੜੀ ਕੌਮੀ ਸ਼ੇਰਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ ਵੇ, ਨਹੀਂ ਭੁੱਲਣਾ, ਨਹੀਂ ਭੁੱਲਣਾ ਚੇਤਾ ਤੇਰਾ।